ਪਾਇਆ ਹਨਾ ਤੁਹਾਡੇ ਪਰਸ ਵੀ ਤਾਂ ਲੋੜ
ਸਾਈਡ ਪਰਸੋਂ ਮੰਮਾ ਛੱਡੋ।
ਹੈ।
ਪਰਸ ਇੱਡਾ ਲੈ ਕੇ ਜਾ ਰਹੇ ਹੋ, ਇਹ ਚ ਪਾ ਲਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Bassi Family ਤੇ। ਤੇ ਅੱਜ Bassi Family ਤਿਆਰ ਹੋ ਗਈ ਹੈ ਸ਼ਰਟ ਪਾ ਕੇ ਤੇ ਅਸੀਂ ਚੱਲੇ ਆ ਪਿੰਡ। ਪਿੰਡ ਕਿਉਂ ਚੱਲੇ ਆ, ਬਣੇ ਰਹੋ ਵਲੌਗ 'ਚ, ਤੁਹਾਨੂੰ ਪਤਾ ਲੱਗ ਜਾਏਗਾ।
ਏਸੀ ਬੰਦ ਕਰ ਜੋ।
ਬਣੇ ਰਹੋ ਵਲੌਗ 'ਚ, ਵਲੌਗ 'ਚ ਤੁਹਾਨੂੰ ਪਤਾ ਲੱਗ ਜਾਏਗਾ। ਮੈਂ ਤੇ ਦਮਨ ਚੱਲੀ ਆ ਪਿੰਡ। ਅਸੀਂ ਜਿਹੜੀਆਂ ਚੁੰਨੀਆਂ ਨੇ ਗਿੱਲੀਆਂ ਕਰਨੀਆਂ ਕਿਉਂਕਿ ਧੁੱਪ ਬੜੀ ਚੜ੍ਹ ਗਈ ਹੈ। ਪਹਿਲਾਂ ਸਾਡੀ ਕੋਈ ਸਲਾਹ ਨਹੀਂ ਸੀ। ਵਾਸ਼ ਬੇਸਿਨ ਤੇ ਪਾਣੀ ਘੱਟ ਆਉਂਦਾ, ਇੱਧਰ ਰਸੋਈ ਚੋਂ ਕਰਦੇ ਹਾਂ। ਹੁਣ ਵਾਸ਼ਰੂਮ ਵਾਲਾ ਮੈਂ ਦਰਵਾਜ਼ਾ ਬੰਦ ਕਰ ਛੱਡਿਆ। ਤੇ ਪਹਿਲਾਂ ਅਸੀਂ ਜਾਣਾ ਸੀ ਸਵੇਰੇ ਸਵੇਰੇ ਤੇ ਸਵੇਰੇ ਸਵੇਰੇ ਦਮਨ ਗਈ ਸੀ ਟਿਊਸ਼ਨ। ਟਿਊਸ਼ਨ ਜਾਣ ਕਰਕੇ ਫਿਰ ਜਾਇਆ ਨਹੀਂ ਗਿਆ। ਫਿਰ ਅਸੀਂ ਸਲਾਹ ਕਰਦੇ ਰਹੇ, ਜਾਂਦੇ ਆ ਨਾ ਜਾਂਦੇ ਆ, ਜਾਂਦੇ ਆ ਨਹੀਂ ਜਾਂਦੇ। ਫਿਰ ਫੋਨ ਆਇਆ ਉਹਨਾਂ ਦਾ, ਕਹਿੰਦੇ ਆ ਜਾਓ ਤੁਸੀਂ। ਬਸ ਅਸੀਂ ਰੈਡੀ ਹਾਂ ਜੀ। ਤੇ ਰਾਹ 'ਚੋਂ ਅਸੀਂ ਸਕੂਟਰੀ ਚੇਂਜ ਕਰਨੀ ਹੈ ਤਾਰ ਕੋਲੋਂ। ਲੈ ਦਮਨ, ਐਨਕਾਂ ਵੀ ਲੈਣੀਆਂ ਪਾਪਾ ਕੋਲ, ਦੋਨੇ ਐਨਕਾਂ ਸਕੂਟੀ 'ਚ ਨੇ ਹਨਾ।
ਹੂੰ।
ਆਹ ਤਾਂ ਠੰਡਾ ਪਰ ਮੂੰਹ ਸੜ ਜਾਣਾ ਮੇਰਾ ਦਮਨ।
ਬੋਟਲ ਲੈ ਲਓ, ਗਿੱਲੀ ਕਰੀ ਜਾਵਾਂਗੇ ਰਾਹ 'ਚ।
ਬੋਤਲ ਪਾਣੀ ਦੀ ਭਰ ਲੈ, ਹਾਂ ਸਕੂਟੀ 'ਚ ਰੱਖ ਲੈ, ਪਿਆਸ ਵੀ ਲੱਗਣੀ ਆ। ਫਰਿੱਜ 'ਚ ਲੈ ਲੈ ਠੰਡੀ ਬੋਤਲ।
ਕਿਹੜੀ ਚੱਕਾਂ? ਐਲੋਵੇਰਾ ਵਾਲੀ?
ਐਲੋਵੀਰਾ ਵਾਲੀ ਨਹੀਂ, ਦੂਜੀ ਚੱਕ ਲੈ ਪਤਾ ਵਾਲੀ। ਆਹ ਪਰਸ ਮੇਰਾ, ਉਹ ਤੁਹਾਡੀ ਚੁੰਨੀ ਪੁੱਤ, ਠੀਕ ਹੈ।
ਚ ਗਰਮ ਪਾਣੀ ਹੈ, ਉਸ ਚ ਠੰਡਾ ਹੈ। ਚੱਕ ਲਈ।
ਲਾਈਟਾਂ ਲੂਟਾਂ ਬੰਦ ਕਰ ਦੇ ਪੁੱਤ ਸਾਰੀਆਂ, ਇਧਰੋਂ ਮੈਂ ਕਰਤੀਆਂ, ਉਧਰੋਂ ਕਰ ਆ।
ਆਹ ਵਾਲੀ ਰਹਿ ਗਈ।
ਆਹ ਸਮਾਨ ਕੁਲਵਿੰਦਰ ਹੋਣਾਂ ਦਾ, ਕੁਲਵਿੰਦਰ ਵੀ ਸੰਗਰੂਰ ਆਇਆ ਹੋਇਆ ਪਰ ਉਹ ਗੱਡੀ ਤੇ, ਪਰ ਅਸੀਂ ਜਾਣਾ ਸਕੂਟੀ ਤੇ ਕਿਉਂਕਿ ਸਾਨੂੰ ਕੰਮ ਨੇ ਰਾਹ 'ਚ ਕਾਫੀ। ਤੇ ਕੁਲਵਿੰਦਰ ਆਉਂਦਾ ਹੋਇਆ ਲੈ ਜਾਏਗਾ। ਬਸ ਸਾਰਾ ਕੁਝ ਲੈ ਲਿਆ, ਪਾਣੀ ਬੋਤਲ ਲੈ ਲਈ, ਚਾਬੀ ਸਕੂਟਰੀ ਦੇ ਵਿੱਚ ਹੀ ਹੈ ਤੇ ਐਨਕਾਂ ਪਾਪਾ ਕੋਲ ਨੇ।
ਹੂੰ। ਹੂੰ।
ਚਲੋ।
ਚਲੋ ਮੈਂ ਚੁੰਨੀ ਲੈ ਆਵਾਂ, ਆਹ ਫੜੋ।
ਹਾਂ, ਚੁੰਨੀ ਉਹ ਪਈ ਕੁਰਸੀ ਤੇ, ਆਹ ਲਾ ਦੇ ਪਰਦੇ ਪੁਰਦੇ ਅੱਗੇ। ਚਲੋ ਸਕੂਟਰੀ ਕੱਢੋ ਬਾਹਰ, ਪਾਪਾ ਤੱਕ ਲੈ ਕੇ ਚੱਲੋ, ਅੱਗੋਂ ਮੈਂ ਚਲਾਨੀ ਆ, ਠੀਕ ਹੈ। ਗੈਸ ਗੂਸ ਬੰਦ।
ਪਾਪਾ ਦਾ ਆਫਿਸ ਵੀ
ਪਾਪਾ ਦਾ ਆਫਿਸ ਮੈਂ ਦੱਸਾਂਗੀ ਨਾ ਤੈਨੂੰ, ਤੈਨੂੰ ਨਹੀਂ ਪਤਾ ਤਾਂ ਮੈਨੂੰ ਪਤਾ।
ਚੱਕ ਕੇ ਲਿਆਂਦਾ।
ਲਿਆ ਫੜਾ, ਪੁੱਠੇ ਹੀ ਕੰਮ। ਏ ਏ ਏ ਲੈ ਪੁੱਛਣ ਡਏ ਕਿ ਕਿਹਨੂੰ ਮਿਲਣਾ ਤੁਸੀਂ, ਕਹਿੰਦੇ।
ਖੜ ਜਾ ਭਾਜੀ, ਮੈਂ ਕੁੰਡੀ ਲਾ ਕੇ ਆਈ। ਹਾਏ ਹਾਏ, ਇੰਨੀ ਧੁੱਪੇ ਦੀ ਤੜਕੇ ਧੁੱਪਾਂ ਸੀ ਨਾ। ਚੱਲ ਦਮੂ, ਦਮੂ ਵੇਖੀ ਤੇ ਵਲੌਗ ਦੇ ਚੱਕਰ 'ਚ ਹੋਰ ਨਾ ਗੰਦ ਬਣਾ ਲਈ।
ਕਰਿਓ ਗ੍ਰੀਨ ਸ਼ੀਟ ਸਾਈਡ ਤੇ। ਇਹ ਤਾਂ ਬ੍ਰੇਕ ਵੀ ਨਹੀਂ ਲੱਗਦੀ ਸਕੂਟਰੀ ਦੀ।
ਪਰੌਂਠੀਆਂ ਲਾਈਆਂ ਗਰਮੀ 'ਚ।
ਹਾਏ ਮਰੋ।
ਲਾਈਟ ਤਾਂ ਲਾ ਲਓ, ਕਿਉਂ ਹਨੇਰਾ ਖੁੱਪ ਕਰ ਰੱਖਿਆ।
ਓ ਮਾਈ ਗੁੱਡਨੈਸ, ਤੇ ਨਾ ਕੈਮਰਾ ਦੀ ਤਾਰ ਨੂੰ ਲੱਤ ਗਈ, ਮੇਰੇ ਤੋਂ ਲੱਗੀ ਨਹੀਂ ਹੋਈ, ਲਾਈ ਮਾੜੀ ਜੀ।
ਉਦੋਂ ਤਾਂ ਠੰਡ ਲੱਗਣ ਦੀ, ਮੈਂ ਤੁਹਾਨੂੰ ਠੰਡੇ ਲੱਗ
ਨਹੀਂ, ਬਾਹਾਂ ਅੱਧੀਆਂ ਹੈ ਨਾ ਸੜਦੀਆਂ ਹੜੀ। ਲੋਕੀ ਭੈਣੇ ਬਿਨਾਂ ਉਹਦੇ ਤੋਂ ਹੀ ਚਲਾਉਣ ਡੇ ਸਕੂਟਰੀਆਂ, ਆਪਾਂ ਨੂੰ ਗਰਮੀ ਲੱਗਦੀ।
ਗਰਮੀ ਲੱਗਦੀ ਯਾਰ, ਦਿਮਾਗ ਦਾ ਨਹੀਂ ਮੈਂ ਕਰਨਾ ਹੁੰਦਾ। ਸਾਨੂੰ ਪਤਾ ਕੱਲ ਕਿਵੇਂ ਗਏ, ਦੋ ਵਾਰੀ ਇਦਾਂ ਹੀ ਗਏ ਆ।
ਮੌਸਮ ਵਿਭਾਗ ਵਾਲੇ ਵੀ ਕਹਿੰਦੇ ਨੇ ਵੀ ਭਾਈ ਬਾਹਰ ਇਦਾਂ ਨੰਗੇ ਸਿਰ ਨਾ ਜਾਓ। ਮੈਂ ਨਹੀਂ, ਕੁੜੀ ਦਾ ਨੰਗਾ ਸਿਰ, ਨੰਗਾ ਮੂੰਹ ਤੇ ਬਾਹਾਂ ਟੀ-ਸ਼ਰਟ ਦੀਆਂ ਇੰਨੀਆਂ ਇੰਨੀਆਂ,
ਨਹੀਂ, ਫਿਰ ਬਿਮਾਰ ਹੋਣਗੇ, ਕੀ ਫਾਇਦਾ?
ਵਾਲ ਵੀ ਖੋਲੇ ਹੋਏ।
ਵਾਲ ਉੱਤੋਂ ਖੁੱਲੇ ਹੈ।
ਪੰਗਾ ਤੇ ਵਾਲ ਖੁੱਲੇ ਨਾ, ਉਹ ਦਿਖਣੇ ਨਹੀਂ ਨਾ ਜੇ ਕੁਝ ਬੰਨ੍ਹਦੇ ਆ।
ਮੈਂ ਨਾ ਦਮਨ, ਆਪਾਂ ਨੂੰ ਜ਼ਿਆਦਾ ਗਰਮੀ ਲੱਗਣ ਡਈ। ਮੈਂ ਕਿਹਾ
ਹਾਂ, ਸੋਨੂੰ ਗਰਮੀ ਆਪਾਂ ਹੀ ਮੰਨਦੇ ਆ।
ਮੈਂ ਨਾ ਸੜ ਗਿਆ ਮੂੰਹ ਤੇ।
ਤੂੰ ਉਹ ਸੋਚ ਕੇ ਤੇਰੇ ਉੱਤੇ ਥੱਲੇ ਬਹਿ ਬਹਿ ਕੇ ਸੇਵੀਆਂ ਵੱਟੀਆਂ ਦਿਨਾਂ ਚ, ਉਦੋਂ ਗਰਮੀ ਕਿੱਥੇ ਸੀ ਉਤਰੀ?
ਹਾਂ, ਨਹੀਂ, ਉਦੋਂ ਨਹੀਂ ਆਪਾਂ ਕਦੀ ਐ ਕਦੇ ਕਹਿੰਦੇ ਨਹੀਂ ਹਾਂ ਗਰਮੀ ਹੈ।
ਨਹੀਂ, ਉਦੋਂ ਤਾਂ ਅਮਨ ਲੱਗਦੀ। ਗਰਮੀ ਪਤਾ ਹੀ ਨਹੀਂ। ਅਮਨ, ਉਦੋਂ ਇੰਨਾ ਟੈਂਪਰੇਚਰ ਵੀ ਨਹੀਂ ਹੁੰਦਾ।
ਹਾਂ, ਇੰਨਾ ਨਹੀਂ ਹੁੰਦਾ, ਸਹੀ ਗੱਲ ਹੈ।
ਨਹੀਂ ਗਗਨ, ਹੁਣ ਜਿਹੜੇ ਉੱਥੇ ਰਹਿੰਦੇ ਨਹੀਂ ਮੰਨਦੇ ਟਾਈਮ 40 45 ਤੱਕ ਨਹੀਂ। ਉਦੋਂ ਏਸੀ ਕਿਤੇ ਹੁੰਦੇ ਸੀ? ਕਿਸੇ ਕਿਸੇ ਦੇ ਏਸੀ ਹੁੰਦਾ ਸੀ। ਤੂੰ ਸੋਚ ਕੇ ਪੂਨਮ ਹੋਰਾਂ ਨੇ ਏਸੀ ਨਹੀਂ ਲਵਾਇਆ ਉਸ ਟਾਈਮ ਹਨਾ? ਹੋਰ ਉਹ ਕੂਲਰ ਹੀ ਹੁੰਦਾ ਸੀ।
ਲੈ ਦੇਖੀ, ਬੋਲਿਆ ਹੀ ਨਹੀਂ ਹੈ। ਹੈ ਬੋਲੇ ਕਿਉਂ ਨਹੀਂ? ਇਧਰ ਆ, ਇਧਰ ਆਓ,
ਮੇਰੇ ਉਹ ਮਾਰੇ।
ਸੌਰੀ ਸੌਰੀ।
ਇਧਰ ਆ, ਜੱਫੀ ਪਾਓ ਮੰਮਾ ਨੂੰ। ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਦੋਸਤੋ?
ਕੀ ਹਾਲ ਚਾਲ ਦੋਸਤੋ?
ਠੀਕ ਠਾਕ ਜੋ ਦੋਸਤੋ, ਠੀਕ।
ਠੀਕ ਠੀਕ ਠਾਕ ਜੋ।
ਯਾਰ ਦਮਨ ਯਾਰ, ਤੁਸੀਂ ਸਾਰੇ ਕੂਲਿੰਗ ਕਰਤੀ ਯਾਰ।
ਉਹ ਇਹਨਾਂ ਵਿਚਾਰਾ ਕੂਲਿੰਗ ਮਸਾਂ ਕੀਤੀ ਸੀ।
ਹੋਰ ਸੁਣਾ ਯਾਰ ਫਤਿਹ, ਆਨਲਾਈਨ ਕਲਾਸ ਲਾ ਲਈ?
ਲਾ ਲਈ ਆਨਲਾਈਨ ਕਲਾਸ। ਦੇਖੀ ਦਮੂ, ਆਪਾਂ ਏਸੀ ਥੱਲੇ ਆ ਗਏ, ਬਿਮਾਰ ਹੋਵਾਂਗੇ।
ਪੜ੍ਹਦਾ ਪੁੜਦਾ ਨਹੀਂ ਹੈਗਾ ਤੂੰ?
ਪੜ੍ਹਦਾ।
ਲੱਗਦਾ ਤੇ ਹੈ ਨਹੀਂ, ਲੱਛਣ ਤਾਂ ਛਿੱਤਰ ਛੁੱਤਰ ਪਏ ਲੱਗਦਾ ਹਨਾ।
ਹਾਂ, ਪਏ ਨੇ।
ਨਹੀਂ।
ਅੱਜ ਪੱਗ ਕਿਉਂ ਨਹੀਂ ਬੰਨੀ ਮੇਰੇ ਪੁੱਤ ਨੇ? ਮੈਂ ਆਉਣਾ ਸੀ, ਪੱਗ ਤਾਂ ਬੰਨਦਾ ਤੂੰ। ਹੈਂ?
ਬੰਨੀ ਨਹੀਂ ਜਾਂਦੀ, ਖੁੱਲ ਜਾਂਦੀ ਉੱਥੇ ਉੱਥੇ ਹੀ।
ਨਹੀਂ, ਪੱਗ ਬੰਨਦਾ, ਮੈਂ ਆਈ ਹਾਂ, ਪੱਗ ਤਾਂ ਬੰਨ ਕੇ ਦਿਖਾਉਂਦਾ ਮੈਨੂੰ। ਤੇ ਲਓ ਦੋਸਤੋ, ਅਸੀਂ ਪਿੰਡ ਪਹੁੰਚ ਗਏ ਜੋ, ਪਿੰਡ ਪਹੁੰਚ ਗਏ ਜੋ ਅਸੀਂ, ਤੇ ਹੁਣ ਅਸੀਂ ਕਰਾਂਗੇ ਇੰਜੋਏ ਜੋ। ਤੇ ਤੁਸੀਂ ਵਲੌਗ 'ਚ ਬਣੇ ਰਹੋ ਜੋ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸ਼ੇਅਰ ਤੁਸੀਂ ਕਰਨਾ ਨਹੀਂ, ਲਾਈਕ ਕਮੈਂਟ ਤਾਂ ਕਰ ਹੀ ਸਕਦੇ ਹੋ ਹਨਾ, ਹਨਾ ਦੋਸਤੋ?
ਅਵਤਾਰ ਹੀ ਨਹੀਂ ਆਇਆ।
ਸ਼ੇਅਰ ਵੀ ਕਰਨਗੇ।
ਦੋਸਤ ਅਵਤਾਰ ਨਹੀਂ ਹੈ।
ਅਵਤਾਰ ਨਹੀਂ ਆਇਆ।
ਕਿਉਂ ਅਵਤਾਰ ਤੋਂ ਕੀ ਕਰਾਉਣਾ ਤੂੰ?
ਅਵਤਾਰ ਅਵਤਾਰ ਨਹੀਂ ਹੈ।
ਅਵਤਾਰ ਦੇਖੋ, ਜਿਵੇਂ ਛੋਟਾ ਜਿਹਾ ਬੱਚਾ ਹੁੰਦਾ, ਕਹਿੰਦਾ ਅਵਤਾਰ ਨਹੀਂ ਆਇਆ ਹੈ।
ਮੈਨਰਸ ਹੈ ਤੇਰੀ ਕੋਈ?
ਹਾਂ।
ਆ ਦੇਖੋ, ਇੰਨੀ ਸਫਾਈ ਕੀਤੀ ਸੀ ਆ, ਉਰੇ ਲਿਆ ਕੇ ਰੱਖਤਾ ਨਾਲ ਅਚਾਰ ਦਾ ਡੱਬਾ।
ਆ ਕੀ ਹੈ? ਹਾਏ, ਚਾਰ
ਆਨਲਾਈਨ, ਉਹ ਆਨਲਾਈਨ ਕਹਿੰਦਾ, ਬਾਹਰੋਂ ਬਾਜ਼ਾਰ ਤੋਂ।
ਗ੍ਰੀਨ।
ਬਹੁਤ ਸਵਾਦ।
ਅੱਛਾ, ਚਲੋ ਅਸੀਂ ਲੈ ਜਾਂਗੇ, ਬਹੁਤ ਸੋਹਣਾ। ਕਹਿੰਦਾ ਅਵਤਾਰ ਨਹੀਂ ਆਇਆ ਤੇ ਇਹ ਬੋਲਦਾ ਤੇ ਕਿਹੜੀ ਬੋਲੀ ਆ?
ਕਿੱਥੇ?
ਕਹਿੰਦਾ ਅਵਤਾਰ ਕਿਉਂ ਨਹੀਂ ਆਇਆ?
ਅੱਛਾ, ਅਵਤਾਰ ਅਵਤਾਰ ਪਾਪਾ ਤੁਹਾਡੇ ਪਾਪਾ ਨੇ ਕਿ ਤੁਹਾਡੇ ਫਰੈਂਡ ਨੇ?
ਨਹੀਂ, ਮੇਰਾ ਦੋਸਤ ਆ ਅਵਤਾਰ। ਦਮੂ, ਅੱਜ ਆਪਣਾ ਗਲੂਕੋਜ਼ ਡੁੱਲ ਗਿਆ ਫ੍ਰਿਜ 'ਚ, ਦੂਜਾ ਪਾਸਾ ਰੱਖਿਆ ਸੀ ਨਾ ਐ ਟੇਢਾ ਕਰਕੇ, ਤੇ ਮੈਂ ਚੁੱਕਿਆ ਤੇ ਉਹ ਐ ਕਰਤਾ ਉਲਟਾ।
ਚਲੋ।
ਇੰਨਾ ਸਾਰਾ।
ਆਪਣੇ ਫ੍ਰਿਜ 'ਚ ਕਦੇ ਮਲਾਈ ਡੁੱਲਦੀ ਹੈ, ਕਦੇ ਦੁੱਧ, ਕਦੇ ਦਹੀਂ।
ਇੱਕ ਵਾਰੀ ਮੈਂ ਸਬਜ਼ੀ ਚੱਕ ਰਿਹਾ ਇੱਥੇ ਗਿਰ ਵਰਦੇ।
ਤੁਹਾਡੀ ਫਰਿੱਜ 'ਚ ਨੁਕਸ ਹੋਣਾ। ਚਾਹ ਚੂਹ ਪੀਣੀ, ਕੀ ਕਰਨਾ?
ਜੂਸ ਦੇ ਦੋ ਮਾਸੀ।
ਕਿਹੜਾ ਪੀਓਗੇ? ਔਰੇਂਜ, ਮੈਂਗੋ ਦਾ, ਕੇਲਿਆਂ ਦਾ ਜੂਸ।
ਮੈਨੂੰ ਆ ਦੇ ਮਾਸੀ ਕੋ
ਕੇਲਿਆਂ ਦਾ ਜੂਸ।
ਗੁਆਵਾ ਦਾ।
ਨਿੰਬੂ ਪਾ ਕੇ ਦਓ।
ਗੁਆਵਾ ਦਾ ਮਾਸੀ।
ਗੁਆਵਾ ਜੂਸ।
ਪੋਮੀਗ੍ਰੇਨੇਟ ਦਾ।
ਪੋਮੋਗ੍ਰੇਨੇਟ। ਓ ਮਾਈ ਗॉड, ਪੋਮੋਗ੍ਰੇਨੇਟ ਦੇ ਸਪੈਲਿੰਗ ਦੱਸੋ ਪਹਿਲਾਂ।
POMOGENERATE।
GE
GERATE।
ਹੁਣ ਤੈਨੂੰ ਪਿਆਣਾ ਹੀ ਪੈਣਾ ਨਾ।
ਗਲਤ ਬੋਲੇ ਨੇ ਸਪੈਲਿੰਗ।
ਸਹੀ ਬੋਲੇ ਨੇ। ਤੁਹਾਨੂੰ ਜ਼ਿਆਦਾ ਪਤਾ ਹੈ।
ਅਗਲੀ ਪੜ੍ਹੀ ਲਿਖੀ ਹੈ, ਪੜ੍ਹਦੀ ਕੁੜੀ।
ਨਹੀਂ ਮੰਨਣਾ ਹੈਗਾ।
ਰਹਿਣ ਦੋ, ਰਹਿਣ ਦੋ, ਤੁਸੀਂ ਬਣਾ ਕੇ ਦਿਓ ਮੈਨੂੰ ਛੇਤੀ।
ਰੋਟੀ ਹੈਗੀ ਘਰ ਪੱਕੀ ਕੋਈ?
ਤੈਨੂੰ ਟਿਊਸ਼ਨ ਤੇ ਤੂੰ ਹੀ ਇੱਕ ਮਿੰਟ ਕਰ ਜਾ ਤੂੰ। 1 ਵਜੇ ਆਏ ਤੇ ਰੋਟੀ ਖਾ ਕੇ ਆਈ ਆ।
ਮੈਂ ਮੈਥਸ ਤੇ ਸਾਇੰਸ ਦੀ ਟਿਊਸ਼ਨ ਪੜ੍ਹਦੀ ਹਾਂ, ਐਕਸਕਿਊਜ਼ ਮੀ।
ਸਵੇਰੇ 8 ਵਜੇ ਹੁਣ ਸਾਨੂੰ ਭੁੱਖ ਲੱਗੀ ਹੈਗੀ ਤਾਂ ਦੇ ਦੋ, ਨਹੀਂ ਹੈਗੀ ਤਾਂ ਕੋਈ ਚੱਕਰ ਨਹੀਂ।
ਅਸੀਂ ਤੇ ਇੱਕ ਵਾਰੀ ਖਾਣੇ ਆ, ਅਸੀਂ ਤੇ ਇੱਕ ਵਾਰੀ ਖਾਣੇ ਆ, ਤੇ ਦੀ ਬਣਾਈ ਦੁਪਹਿਰੇ।
ਰੋਟੀਆਂ ਤੇ ਅਸੀਂ ਅੱਜ ਆਪਣੇ ਵਾਸਤੇ ਹੀ ਲਾਈਆਂ ਸੀ। ਮਰੋ ਕਿਤੇ।
ਹੋਰ
ਲੈਟ ਨਹੀਂ ਸੀ।
ਕੈਮਰੇ।
ਨਾ ਤੂੰ ਮੈਨੂੰ ਦੱਸ, ਤੂੰ ਮੈਨੂੰ ਇੰਨਾ ਪੁੱਠਾ ਤਾਂ ਬਕਵਾਸ ਕਰਨ ਦਿਆ।
ਕਹਿੰਦਾ ਅਵਤਾਰ ਨਹੀਂ ਆਇਆ ਨਹੀਂ ਭੈਣੇ, ਦੱਸ ਜਿਵੇਂ ਗਾਂ ਅਵਤਾਰ ਹੈ ਜਵਾਕ
ਮੈਂ ਆਉਂਗਾ।
ਅਵਤਾਰ ਕੀ ਤੇਰਾ ਛੋਟਾ ਭਰਾ ਹੈ?
ਆ ਗਿਆ ਮੈਂ।
ਨਹੀਂ। ਅਵਤਾਰ ਨਾਲ ਪਿਆਰ ਕਿ ਮੇਰੇ ਨਾਲ?
ਹੂੰ।
ਮੇਰੇ ਨਾਲ ਪਿਆਰ ਜ਼ਿਆਦਾ ਕਿ ਅਵਤਾਰ ਨਾਲ?
ਮੂੰਹ ਨਹੀਂ ਹੁੰਦਾ ਫਤਿਹ। ਹਾਂਜੀ। ਅਵਤਾਰ ਨਾਲ ਜ਼ਿਆਦਾ ਪਿਆਰ ਹੈ।
ਅਵਤਾਰ।
ਅਵਤਾਰ ਨਾਲ ਪਿਆਰ।
ਪਹਿਲਾਂ ਦਾ ਕਰ ਪਰੌਂਠੇ ਦਾ।
ਤੇ ਟਾਈਮ ਹੋ ਗਿਆ ਜੀ 12 ਵਜੇ ਦਾ ਤੇ ਆਪਣੇ ਜਿਹੜਾ ਆ ਟੈਂਪਰੇਚਰ ਉਹ ਹੋਇਆ ਪਿਆ 44 ਡਿਗਰੀ ਹੋਇਆ ਪਿਆ, 3 ਵਜੇ ਤੋਂ ਬਾਅਦ 45 46 ਹੋ ਜਾਣਾ।
ਯਾਰ ਮੈਂ ਪਹਿਲਾਂ ਵੀਡੀਓ 'ਚ ਕਿਹਾ ਹੈ, ਸਾਰਾ ਸਾਡਾ ਕਸੂਰ ਹੈ।
ਹਾਂ,
ਲੋਕੀ ਦਰਖਤ ਹੀ ਕੱਟੀ ਜਾਂਦੇ,
ਤਾਲੀ ਹੋਣਾ।
ਕੁਦਰਤ ਨਾਲ ਛੇੜਖਾਨੀ ਆਈ ਕਰਨ ਤੇ ਸਾਨੂੰ ਭੁਗਤਣਾ ਪੈਣਾ।
ਲਾਉਂਦੇ ਨਹੀਂ ਪਏ। ਸਾਰੇ ਜਣੇ ਮੇਰੀ ਗੱਲ ਸੁਣੋ, ਸਾਰਿਆਂ ਅੱਗੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਜਣੇ ਸਾਨੂੰ ਵੇਂਦੇ ਨੇ 8000, 10,000, 20,000, ਪਲੀਜ਼ ਇੱਕ ਇੱਕ ਬੂਟਾ ਲਾ ਦਿਓ ਸਾਰੇ ਜਣੇ।
ਹਾਂ, ਹੋਰ ਤਾਂ ਹੀ ਕਹਿੰਦੇ ਪਹਿਲਾਂ ਆਪਾਂ ਨੂੰ ਸ਼ੁਰੂਆਤ ਕਰਨੀ ਪੈਣੀ।
ਪਹਿਲਾਂ ਤੂੰ ਹੀ ਸ਼ੁਰੂਆਤ ਕਰ। ਹਾਂ ਹੈ, ਹਾਂ ਮੈਂ ਵੀ ਨਹੀਂ, ਮੈਂ ਵੀ ਪਤਾ ਕਿ ਕੱਲ ਮੈਂ ਵੀਡੀਓ ਵੀ ਦੇਖੀ ਹੈ ਕਿ ਤੇ ਮੈਨੂੰ ਸੱਚੀ ਖੁਦ ਨੂੰ ਇੰਨੇ ਏਸੀ ਚੱਲ ਰਹੇ ਨੇ ਬਾਹਰ, ਹੀਟ, ਦਰਖਤ ਕੋਈ ਹੈ ਨਹੀਂ ਤੇ ਯਾਰ ਗਰਮੀ। ਹੁਣ ਆਪਾਂ ਪਹਾੜਾਂ 'ਚ ਜਾਂਦੇ ਆ, ਹਿੱਲੀ ਸਟੇਸ਼ਨ ਤੇ ਜਾਂਦੇ ਆ, ਉੱਥੇ ਦਰਖਤ ਕਿੰਨੇ ਹੁੰਦੇ ਨੇ, ਤਾਂ ਹੀ ਉੱਥੇ ਵੈਦਰ ਵੀ ਠੰਡਾ ਹੈ।
ਤਾਂ ਹੀ ਤਾਂ ਠੰਡਾ ਹੈ। ਅਸੀਂ ਜਦੋਂ 8ਵੀਂ ਚ ਪੜ੍ਹਦੇ ਹਾਂ ਨਾ, ਮੈਨੂੰ ਇੰਨੀ ਹੋਸ਼ 8ਵੀਂ ਚ ਅਸੀਂ ਜਾਮਣ ਹੁੰਦਾ ਸੀ ਸਾਡੇ, ਜਾਮਨੂ ਦਾ ਪੇੜ ਸੀ, ਉਹਦੇ ਥੱਲੇ ਬਹਿ ਕੇ ਤੇ ਵੱਟਣੀਆਂ ਸੇਵੀਆਂ ਤੇ ਹੋਰ ਕੋਈ ਗਰਮੀ ਨਹੀਂ ਸੀ।
ਜਿਹੜੀ ਆਪਣੀ ਧਰੇਕ ਹੁੰਦੀ ਸੀ, ਧਰੇਕ ਦੇ ਸਾਹ ਪੱਖਿਆਂ ਥੱਲੇ ਸਗੋਂ ਜਾ ਕੇ ਕਹਿਣਾ ਨਹੀਂ ਪੱਖੇ ਥੱਲੇ ਨਹੀਂ ਜਾਣਾ।
ਤੂੰ ਲਾ ਲਾ ਵੀ ਆਪਣੇ ਘਰੋਂ ਮੰਜੀਆਂ ਮੁੱਕ ਜਾਂਦੀਆਂ ਹੁੰਦੀਆਂ ਜਦੋਂ ਕੋਈ ਆਉਂਦਾ ਸੀ, ਇੰਨੇ ਜਾਣੇ ਹੋਏ ਜਾਣ ਇਕੱਠੇ ਤੇ ਪੱਖੇ ਛੱਡ ਕੇ ਤੇ ਲੋਕ ਸਾਰੇ ਇੱਕ ਘਰ 'ਚ ਬਹਿਣਾ ਪਸੰਦ ਕਰਦੇ ਨੇ ਕਿ ਉੱਥੇ ਛਾਂ ਹੈ, ਠੰਡੀ ਸੰਘਣੀ ਛਾਂ ਹੈ, ਚਲੋ ਚੱਲੀਏ।
ਹਾਂ
ਸੁਨਾਮ ਰੋਡ ਤੇ ਤਾਂ ਹੈਗੇ ਥੋੜੇ ਬਹੁਤੇ ਦਰਖਤ, ਅੱਗੇ ਕਿੱਕਰ ਸ਼ੁਰੂ ਹੋ ਜਾਂਦੇ, ਪਿੱਛੇ ਸੰਗਰੂਰ ਰੋਡ ਤੇ ਤਾਂ ਇੱਕ ਦਰਖਤ ਨਹੀਂ ਕਿਹੜੀ ਛਾਂ ਹੈ।
ਹਾਂ ਆ ਹੁਣ ਤੁਰ ਜਾਓ ਕਿਤੇ ਤੁਹਾਨੂੰ ਸੰਘਣੇ ਦਰਖਤ ਮਿਲ ਜਾਣ, ਹੁਣ ਬਹਿ ਜਾਓ ਕਿਤੇ ਤੁਹਾਨੂੰ ਏਸੀ ਮਿਲ ਵੀ ਤਾਂ ਜੀ ਕੀਤਾ ਤੁਹਾਡਾ ਏਸੀ ਥੱਲੇ ਬਹਿਣ ਨੂੰ ਤਾਂ ਕਿਹੋ।
ਆ ਪਾਣੀ ਤੇਰਾ ਹੈ? ਹਾਂਜੀ। ਆ ਡੱਬਾ ਫੜਾ ਬੰਨੇ ਚਾਰ ਵਾਲਾ। ਬੜਾ ਬੁਰਾ ਹਾਲ ਹੋਇਆ ਪਿਆ ਯਾਰ, ਇੰਨੀ ਗਰਮੀ ਇੰਨੀ।
ਆ ਸਾਡੇ ਨੇ ਜਿਵੇਂ ਸਾਨੂੰ ਪਿੱਛੋਂ ਚਾਹੀਦਾ ਦਰਖਤ ਖਾਸੇ ਤਰੇਕਾਂ ਤਰੂਕਾਂ ਲਾਉਣੇ ਨੇ।
ਜਿੰਨੀ ਆਪਣੇ ਜਿੰਨੇ ਆਪਣੀ ਇੰਡੀਆ ਦੀ ਪਾਪੂਲੇਸ਼ਨ ਆ, ਸਾਰੇ ਇੱਕ ਇੱਕ ਵੀ ਬੂਟਾ ਲਾਣ ਤੇ ਕਿੱਥੇ ਜਾਵੇ। ਜਾਂ ਹੋਰ ਕਿਤੇ ਹਿਲ ਸਟੇਸ਼ਨ ਤੇ ਜਾਣ ਦੀ ਲੋੜ ਨਾ ਪਵੇ।
ਹਾਂ ਲਾਂਦਾ ਨਹੀਂ ਨਾ ਕੋਈ, ਗੱਲ ਤਾਂ ਫੇਰ ਉਹੀ ਹੈ।
ਲਾਓ ਪਿੱਛੇ ਗਗਨ, ਤੁਸੀਂ ਵੀ ਲਿਆ ਕੇ ਜਾਮਣਾਂ ਦੇ ਬੂਟੇ ਲਾ ਦਿਓ ਦੋ ਤਿੰਨ।
ਹੋਰ ਜਾਮਣਾ ਹੋ ਗਈਆਂ, ਤਰੇਕਾਂ ਹੋ ਗਈਆਂ।
ਵੀਰੇ ਸਾਡੀ ਪੜੀ ਵੀ ਸਾਡੀ ਵਾਲੇ।
ਹਾਂ, ਤਰੇਕ ਆਪਣੇ ਆ ਮੈਂ ਲਾਈ ਆਪਣੇ ਬਰਾਂਡੇ ਅੱਗੇ, ਪੱਟੀ ਤੇ ਨਹੀਂ
ਹੂੰ ਹੈਗੀ।
ਮੇਰਾ ਮੂੰਹ ਸੜ ਗਿਆ ਦੇਖੀ।
ਉਹ ਸਾਡੀ ਪਿੰਡ ਤੋਂ ਵਾਲੀ। ਸਾਡੀ ਕਨੌੜਾ ਵਾਲੇ ਹੋਟਲ ਵਾਲੇ ਦੱਸੋ। ਮੈਂ ਕਿਹਾ ਜੀ ਕਨੌੜਾ, ਕਨੌੜਾ ਜੀ।
ਕਨੌੜਾ
ਹਾਂ, ਇਹ ਕਨੌੜਾ ਇੰਨਾ ਡਰ ਦੀ ਹੱਡੀ ਚ ਨਾ, ਇਹ ਅੱਗੇ ਵੀ ਜੀ ਲਾਇਆ ਕਰੇ, ਪਿੱਛੇ ਵੀ ਜੀ। ਜੀ ਜੀ ਕਨੌੜਾ ਮੈਡਮ, ਕਨੌੜਾ ਜੀ।
ਕਨੌੜਾ ਕਨੌੜਾ ਜੀ, ਕੱਲਾ ਕਨੌੜਾ ਕਿ ਕਨੌੜਾ ਜੀ?
ਆਹੋ ਤੇ ਕਨੌੜਾ ਕਹਿਣਾ ਇੱਥੇ, ਕਹਿੰਦੇ ਜੀ ਕਨੌੜਾ, ਕਨੌੜਾ ਜੀ।
ਹੋੜ ਹੋੜਾ ਤੇ ਕਨੌੜਾ।
ਜੀ ਮੈਮ ਜੀ। ਜੀ ਮੈਮ ਜੀ, ਜੀ ਕਨੌੜਾ।
ਕੁਲਵਿੰਦਰ ਦੇ ਪੱਖੇ ਚੱਕ ਲਏ ਠੀਕ ਹੈ, ਚੰਗਾ।
ਮੈਂ ਨਾ ਇੱਕ ਜਿਹੜਾ ਸੂਟ ਸਟਿਚ ਕਰਾਇਆ।
ਮਿਰਜਿਆ, ਤੈਨੂੰ ਗਰਮੀ ਚ ਮਾਰਨਗੇ ਇੱਥੇ, ਤੂੰ ਜਾ ਇੱਥੋਂ।
ਮੈਂ ਗਗਨ
ਜਾ ਇੱਥੋਂ। ਮਿਰਜਿਆ, ਤੂੰ ਜਾ।
ਹਾਏ ਮਰ ਜਾਣਿਆ ਵੇ, ਤੇਰੇ ਗਲ 'ਚ ਫਾਹ ਪਾਇਆ। ਅਮਨ, ਅਮਨ ਬਿਲਕੁਲ ਹੀ ਮਿਰਚ।
ਮਿਰਜੇ ਨੂੰ ਤਾਂ ਮਧੋਲ ਹੀ ਛੱਡਿਆ ਹੋਣਾ। ਮਿਰਜ਼ਾ ਮਧੋਲ ਦਿੱਤਾ ਜੰਡ।
ਲੈਣਾ ਸੂਟ ਫਿਰ? ਲੈਣਾ ਸੂਟ?
ਤੂੰ ਐਂ ਕਰ, ਗਗਨ ਨੂੰ ਪੁਰਾਣੇ ਦੇ ਜਾ ਆਪਣੇ ਸਾਰੇ। ਗਗਨ ਨੇ ਨਵੇਂ ਉਦੋਂ ਲੈਣੇ ਜਦੋਂ ਗਗਨ ਨੇ ਬਾਹਰ ਜਾਣਾ।
ਫਿਰ ਫ੍ਰੀ
ਜਿੰਨਾ ਕੋਲ ਵੀ ਪੁਰਾਣੇ ਸੂਟ ਦੇ ਦਿਓ, ਕਿਉਂਕਿ ਮੈਂ ਨਵੇਂ ਉਦੋਂ ਹੀ ਲੈਣੇ ਜਦੋਂ ਮੈਂ ਬਾਹਰੇ ਜਾਵਾਂਗੀ।
ਨਹੀਂ, ਫ੍ਰੀ ਕਹਿ ਰਹੀ।
ਗਗਨ, ਫਿਰ ਫ੍ਰੀ ਖਾਨੇ ਚ ਲੈਣਾ ਜਦੋਂ ਵੀ ਪਸੰਦ ਹੀ ਨਹੀਂ।
ਨਹੀਂ ਲੈਣਾ, ਦੱਸ।
ਪੈਸੇ ਦੇ ਕੇ ਲੈਣਾ ਤੇ ਗੱਜ।
ਅਮਨ, ਅਮਨ, ਮੇਰੀ ਗੱਲ ਸੁਣ।
ਨਹੀਂ, ਫ੍ਰੀ ਲੈਣਾ, ਸੀਤਾ ਸਤਾਇਆ ਜਿਹੜਾ ਦੀਦੀ ਨੇ ਸਵਾਇਆ ਨਾ, ਇਹਨੂੰ ਪਸੰਦ ਨਹੀਂ ਆਇਆ, ਮੈਂ ਕਿਹਾ ਮੈਨੂੰ ਦੇ ਦੇ।
ਅਮਨ, ਪਲਾਜੋ ਮੈਂ ਰੱਖ ਲੂੰਗੀ, ਕੱਲਾ ਕਮੀਜ਼ ਦੇ ਦੂੰਗੀ।
ਫਿਰ ਦੁਆ ਕਰਾਂ, ਫਿਰ ਥੱਲੇ ਕੀ ਪਾਉਣਾ ਮੈਂ? ਚਿਕਨ ਦਾ ਕੱਛਾ ਸਵਾਇਆ ਨੀ ਨਾਲ ਮੈਨੂੰ ਦੀਦੀ ਤੂੰ ਸ਼ਰਟ ਦੇ ਦੀ ਕੱਲੀ। ਸੋਨੂ ਨੇ ਕੱਢਣ ਦੇ ਮੋਰੀਆਂ।
ਆ ਗਗਨ ਨੂੰ ਕੱਛਾ ਸਵਾ ਦੇਣਾ। ਗਗਨ ਇਹਦਾ ਕੱਛਾ ਸਵਾ।
ਆ ਕੱਛਾ ਸਵਾ ਦੀ ਅਮਨ, ਆ ਲੈਸ ਲਾ ਕੇ ਉੱਤੇ। ਝਾਲਰ ਵਾਲੀ ਲੈ ਆ ਜਾ। ਉਹ ਇੱਕ ਜਾ ਦੀ ਸਾਡਾ ਟੂਰਨਾਮੈਂਟ।
ਨਹੀਂ, ਖੜ ਜਾ, ਖੜ ਜਾ।
ਤੇ ਮੰਮੀ ਨੇ ਮੈਨੂੰ ਝਾਲਰ ਵਾਲਾ
ਅਮਨ, ਕੱਛਾ ਬਿੱਟੂ ਦੀ ਵਹੁਟੀ ਕੋਲੋਂ ਸਵਾ ਲਿਓ।
ਜੇ ਬਿੱਟੂ ਦੀ ਵਹੁਟੀ ਵੀਡੀਓ ਵੇਖਦੀ ਤੇ ਮੇਰਾ ਕੱਛਾ ਸੀ ਦੇ ਲੈਸ ਲਾ ਕੇ।
ਆ ਦੇਖੋ ਅਮਨ ਦੀ ਵਹੁਟੀ।
ਇਹ ਫਤਿਹ ਦੀ ਵਹੁਟੀ ਏ। ਇਹ ਮੇਰੀ ਨੂੰਹ ਏ। ਗਗਨ ਦੀ ਨੂੰਹ ਦਾ ਤਾਂ ਮੂੰਹ ਹੀ ਹੈ ਨਹੀਂ, ਜ਼ਬਾਨ ਨਹੀਂ ਤਾਂ ਲੋਕੀ ਕਹਿੰਦੇ ਨੇ।
ਵਧੀਆ ਕਹਿੰਦੇ ਨਾ, ਅੱਜ ਕੱਲ ਨੂੰਹਾਂ ਨੂੰ ਹੀ ਕਹਿੰਦੇ ਨੇ ਵੀ ਨੂੰਹਾਂ ਬੜੀਆਂ ਤੇਜ਼, ਹੋਰ ਤੇ ਅਗਲਾ ਕਹਿੰਦਾ ਨਹੀਂ ਹੈਗਾ।
ਕਈ ਲੋਕ
ਮੈਂ ਨੂੰਹ ਮੂੰਗੀ ਲੈਣੀ ਜਿਹੜੀ ਬੋਲੇ ਹੀ ਨਾ।
ਕਈ ਲੋਕ ਨੂੰਹਾਂ ਆਪਣੇ ਆਪ ਕਹਿੰਦੇ ਐਡੀ ਜ਼ਬਾਨ, ਵਧੀਆ ਦੀ ਜ਼ਬਾਨ ਹੀ ਹੈ ਨਹੀਂ।
ਇਹਦੀ ਜ਼ਬਾਨ ਹੀ, ਟੈਨਸ਼ਨ ਹੀ ਖਤਮ।
ਗਗਨ ਨੇ ਬਿਨਾਂ ਜ਼ਬਾਨ ਤੋਂ ਲਿਆਂਦੀ ਹਨਾ?
ਮੈਂ ਬੋਲੇ ਹੀ ਨਾ।
ਕਿ ਰੌਲਾ ਨਾ ਪਾਵੇ ਹਨਾ ਫਾਲਤੂ।
ਲੜੇ ਹੀ ਨਾ ਵਿਚਾਰੀ, ਬੋਲੇ ਹੀ। ਗਗਨ ਕਹਿੰਦਾ ਜਿੰਨਾ
ਨਾਲੇ ਮੈਂ ਖੁਸ਼, ਨਾਲੇ ਮੇਰਾ ਮੁੰਡਾ ਖੁਸ਼।
ਮੁੰਡਾ ਕੀ ਕਹਿੰਦਾ, ਕਹਿੰਦਾ ਤੇ ਬਾਹਾਂ ਵੀ ਨਹੀਂ, ਮੂੰਹ ਵੀ ਨਾ, ਮੈਂ ਵਹੁਟੀ ਕੀ ਕਰਨੀ ਹੈ? ਇਹ ਲੁਧਿਆਣੇ
ਬਲਵਿੰਦਰ ਕਹਿੰਦਾ, ਬਲਵਿੰਦਰ, ਪਤਾ ਨਹੀਂ ਕੀ ਗੱਲ ਹੋਈ। ਮੈਂ ਬਲਵਿੰਦਰ ਫਤਿਹ ਨੂੰ ਤੇ ਆਪਣੀ ਨੂੰਹ ਨੂੰ ਨਾ ਹੀ ਆਪਣਾ ਆਰਾਮ ਨਾਲ ਮੈਂ ਉਹਨਾਂ ਨੂੰ ਜ਼ਿੰਦਗੀ ਜੀਂਦੇ ਨੇ, ਉਹਨਾਂ ਨੂੰ ਛੱਡ ਦੇਣਾ। ਕਹਿੰਦਾ ਨਹੀਂ, ਆਪਾਂ ਵੀ ਜਾਇਆ ਕਰਾਂਗੇ ਉਹਨਾਂ ਨਾਲ ਘੁੰਮਣ, ਮੇਰੀ ਨੂੰਹ ਕਿਆ ਕਰੂਗੀ, ਹਾਏ ਡੈਡੀ ਤੇ ਰੋਮਾਂਟਿਕ ਹੀ ਬੜੇ ਨੇ।
ਨਹੀਂ, ਡੈਡੀ ਨਾਲ ਕੀ ਧਾਰਾਂ ਚੋਣ ਜਾਣੀ ਡੈਡੀ ਹੋਰੇ।
ਡੈਡੀ ਦੱਸਣਾ ਨਾ ਕਹਿੰਦਾ, ਡੈਡੀ ਨੇ 400 ਰੁਪਏ ਦੱਸਿਆ, ਉਹ ਦੇਖੋ।
ਮੈਂ ਤੇਰਾ ਬੜਾ ਧਿਆਨ ਰੱਖਣਾ, ਮੈਨੂੰ ਉਹਨੇ ਕਹਿਣਾ ਡੈਡੀ ਮੰਮਾ ਨੂੰ ਬਹੁਤ ਪਿਆਰ ਕਰਦਾ।
ਬਾਕਸਿੰਗ ਵਾਸਤੇ ਲੱਗੇ, ਬਾਕਸਿੰਗ।
ਅਮਨ ਤੋੜ ਦੂਗਾ ਉਹਦਾ ਲੱਕ।
ਜੇ ਬੁੱਢੇ ਨੇ ਚੁੱਕ ਮੈਂ ਨਹੀਂ ਤੇ ਜੇ ਬਲਵਿੰਦਰ ਨੇ ਬੁੱਢੇ ਬਾਰੇ ਤੇਰਾ ਧਿਆਨ ਰੱਖਣਾ ਤੇ ਤੇਰੇ ਮੁੰਡੇ ਨੇ ਘੱਟ ਕਰ।
ਹੋ ਜਾ ਬੱਚੀ, ਹੋ ਜਾ।
ਨਹੀਂ, ਅੱਜ ਕੱਲ ਤਾਂ ਟਾਈਮ ਹੈ ਹੀ ਨਹੀਂ ਨੂੰਹਾਂ ਪੁੱਤਾਂ ਨਾਲ ਫਿਰਨ ਦਾ। ਅੱਜ ਕੱਲ ਤਾਂ ਟਾਈਮ ਹੋਰ ਹੀ ਚੱਲਣ ਡਿਆ। ਅੱਜ ਕੱਲ ਨਾ ਨੂੰਹਾਂ ਪੁੱਤ ਲਾਈਕ ਕਰਨ ਤੇ ਨਾ ਮਾਤਾ ਮੰਮੀਆਂ ਡੈਡੀ ਲਾਈਕ ਕਰਨ, ਕਿ ਨਹੀਂ?
ਸੈਪਰੇਟ ਆਪਣੀ ਪ੍ਰਾਈਵੇਸੀ ਭਾਲਦੇ।
ਹਾਂ।
ਪ੍ਰਾਈਵੇਸੀ ਔਂਤਰੀ ਕਿਤੇ ਪਤਾ ਨਹੀਂ ਹੁੰਦੀ, ਸਾਰੇ ਵਿਹੜੇ 'ਚ ਇੱਕੋ ਟੱਬਰ ਮੰਜੇ ਡਾਹ ਕੇ ਪਏ ਰਹਿੰਦੇ ਨੇ, ਹੁਣ ਪਰਾਈਆਂ ਵੇਸੀਆਂ ਭਾਲਦੇ ਲੋਕੀ।
ਇਹ ਕਿਹਦਾ ਕੱਟਿਆ ਹੀ ਨਹੀਂ?
ਤੇ ਕੱਚੇ ਵਾਸਤੇ।
ਲੈਸ ਲਾ ਦੀ ਅਮਨ ਉੱਤੇ।
ਮਖੌਲ ਨਾ ਕਰੋ।
ਘੁੰਮਣਾ।
ਬਾਹਰ ਗਈ ਤੇ ਕੱਚੇ ਸਵਾ ਕੇ ਲੈ ਕੇ ਜਾਣੇ ਹੈਂ?
ਕੱਚਿਆਂ ਦਾ ਹੀ ਹੋਣਾ।
ਇਹ ਫੁੱਲਾਂ ਵਾਲੇ ਕੱਚਿਆਂ ਦਾ ਜਿਹੜੇ ਬੀਚ ਤੇ ਪਾਉਣੇ।
ਸਾਰੇ ਕਹਿੰਦੇ ਗਗਨ ਨੂੰ ਬੜਾ ਚਾਅ, ਉਹਨੂੰ ਹਾਸਾ ਆਉਂਦਾ ਜਦੋਂ ਗਗਨ ਕਹਿੰਦੀ ਮੈਂ ਕਦੋਂ ਜਾਵਾਂਗੀ, ਮੈਂ ਕਦੋਂ ਜਾਵਾਂਗੀ। ਮੁੜ ਕੇ ਗਗਨ ਨੂੰ ਇੰਡੀਆ ਨੂੰ ਭੱਜਣਾ ਵੀ ਆਏ, ਮੈਂ ਕਦੋਂ ਇੰਡੀਆ ਜਾਵਾਂਗੀ।
ਸਾਰਿਆਂ ਨੂੰ ਮੇਰੇ ਇਸ ਚੀਜ਼ ਦਾ ਮੈਂ ਰਿਪਲਾਈ ਦੇ ਦਿੱਤਾ ਸੀ ਆਪਣੀ ਵੀਡੀਓ 'ਚ, ਤੇ ਉਹਦੇ ਤੇ ਰੀਨਾ ਕਲਸੀ ਦੀਦੀ ਦਾ ਬਹੁਤ ਵਧੀਆ ਮੈਸੇਜ ਵੀ ਆਇਆ ਸੀਗਾ ਵੀ ਕਹਿੰਦੇ ਗਗਨ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੈਨੂੰ ਐਂ ਲੱਗਦਾ ਕਿ ਕਹਿੰਦੇ ਕੋਈ ਗੱਲ ਨਹੀਂ, ਜ਼ਿੰਦਗੀ ਇੱਥੇ ਵੀ ਤੇ ਯਾਰ ਆਪਾਂ ਔਖੀ ਹੁੰਦੇ ਹੀ ਆ, ਇੱਥੇ ਨਹੀਂ ਆਪਾਂ ਕੰਮ ਕਰਦੇ ਹੈਗੇ।
ਕੰਮ ਦੀ ਗੱਲ ਥੋੜੀ ਕੀਤੀ ਕਿਸੇ ਨੇ।
ਟੈਨਸ਼ਨ ਲਿਆ ਕਰੋ। ਜਿੱਥੋਂ ਤੱਕ ਰਹੀ ਤੁਸੀਂ ਕਹਿੰਦੇ ਇੰਡੀਆ ਦੀ ਯਾਦ,
ਨੈਵਰ।
ਕੋਈ ਨਾ, ਤੁਸੀਂ ਨਾ ਵਲੌਗ 'ਚ ਤੁਸੀਂ ਨਾ ਵਲੌਗ ਨਹੀਂ ਮਿਸ ਕਰਨੇ, ਬਣੇ ਰਹੋ ਵਲੌਗ 'ਚ।
Never come.
ਜਦੋਂ ਗਗਨ ਅੱਖਾਂ 'ਚ ਘਸੁੰਨ ਲੈ ਲੈ ਰੋਈ ਉੱਥੇ ਪੁਰਤਗਾਲ ਬਹਿ ਕੇ।
ਅੱਖਾਂ ਤੇ ਘਸੁੰਨ ਲੈ ਲੈ ਰੋਇਆ ਕਰੇਂਗੀ ਨੀ।
ਏਦਾਂ ਨਹੀਂ, ਏਦਾਂ ਨਹੀਂ ਹੋ ਸਕਦਾ।
ਸਾਡੀ ਯਾਦ ਜਦੋਂ ਆਈ, ਧਰਮਪ੍ਰੀਤ ਆ ਗਿਆ।
ਆ
ਕਨੌੜਾ ਜੀ।
ਜੀ ਜੀ, ਕਨੌੜਾ ਕਨੌੜਾ ਜੀ।
ਮੰਮੀ, ਮੈਂ ਕੀ ਤੁਰ ਗਈ।
ਫਤਿਹ।
ਬੱਲੂ ਦਾ ਮੁੰਡਾ ਫਿਰ ਬੱਲੂ ਵੀ ਜਨਾਨੀਆਂ 'ਚ ਬਹਿ ਕੇ ਖੁਸ਼ ਹੈ।
ਫਤਿਹ, ਪੈਸੇ ਕੱਢ ਲੈ ਹੁਣ।
ਬੱਲੂ ਜਦੋਂ ਇਹ ਕਹਿੰਦਾ ਬੁੱਢੇ ਬਾਰੇ ਆਪਣੀ ਨੂੰਹ ਨਾਲ ਬੀਚ ਤੇ ਜਾਇਆ ਕਰਨਾ, ਇਹ ਤੋਂ ਬਾਅਦ ਬੱਲੂ ਦੇ ਕੀ ਲੱਛਣ ਵੇਖਣੇ ਤੁਸੀਂ।
ਨਾ ਉਹਨੇ ਕੁੱਤੀ ਕਿੱਥੇ ਗਿਆ ਬੀਚ ਤੇ ਵੇਖਣਾ ਵਿਚਾਰੇ ਨੂੰ।
ਤੂੰ ਕਹਿ ਦੇ ਹੁਣ ਤਾਂ ਪਿੰਡ ਪਿੰਡ
ਜਿੰਨਾ ਮੇਰਾ ਘਰ ਵਾਲਾ ਵਿਚਾਰਾ ਸ਼ਰੀਫ ਹੈ, ਉਹਨਾਂ ਤਾਂ ਨਹੀਂ ਹੋਣਾ ਹੀ ਨਹੀਂ।
ਫਤਿਹ ਕਹਿੰਦਾ ਮੇਰਾ ਪਾਪਾ ਤਾਂ ਜਨਾਨੀਆਂ ਵੇਖੀ ਨਾ ਬੀਚ ਤੇ ਤਾਂ ਹੀ ਦੇ ਇੰਡੀਆ ਨਹੀਂ ਆਉਂਦਾ।
ਫਤਿਹ।
ਫਤਿਹ, ਸੱਚੀ ਗੱਲ ਆ? ਫਤਿਹ, ਸੱਚੀ ਗੱਲ ਆ?
ਹਾਂ ਜੇ ਫੱਕ ਓ ਨੋ, ਕੋਰੀਅਰ ਤੇ ਟਰੈਕਿੰਗ ਨੰਬਰ
ਹੈ? ਕੀ ਕਰ?
ਇੱਕ ਨਿੱਕੀ ਨਿੱਕੀ ਤੇ ਪੜੇ
ਦੇ। ਤੂੰ ਕਿੱਥੇ ਲਾਉਣਾ? ਤੇਰਾ ਟਰੈਕਿੰਗ ਕਿਹਨੇ ਕਰਨੀ? ਨਾਨੀ ਤੇ ਲਾ ਦੇ।
ਤੇ ਕਿਹੜਾ ਚਲਾਉਣਾ ਹੈ?
ਹਾਏ,
ਤੇ ਲੱਗੂਗਾ।
ਤੇਰਾ ਮੂੰਹ ਹੋਰ ਹਿਸਾਬ ਦਾ
ਤੇ ਲਾਣਾ।
ਤੇਰਾ ਮੂੰਹ ਦਾਬੜੇ ਜਿੱਡਾ, ਉਹਦਾ ਮੂੰਹ ਬਾਲਟੀ ਵਰਗਾ, ਫਰਕ ਨਹੀਂ ਪੈਣਾ।
ਹਾਏ ਸਾਹਿਬ, ਸੂਟ 'ਤੇ ਤਾਂ ਜਾਣ ਹੀ ਨਹੀਂ, ਇਹ ਤੇ ਮਹਿੰਗਾ ਤੇ 4-5 ਹਜ਼ਾਰ ਦਾ।
ਤੇਰੇ ਵਰਗਾ ਇਹ ਜਾਣਾ ਨਹੀਂ।
ਇਹ ਸੂਟ ਮੈਂ ਲੈਣਾ ਗਗਨਾਂ ਦੀ, ਮੈਂ ਡੰਮੀ ਤੇ ਲਾ ਕੇ ਦਿਖਾਨੀ ਆ ਕਿ ਦੀਦੀ ਤੁਹਾਨੂੰ ਜੱਚਣਾ ਕਿ ਨਹੀਂ। ਮੇਰੇ ਤੇ ਲਾ ਕੇ ਦਿਖਾ ਨਾ,
ਉਹੀ ਤਾਂ ਗੱਲ ਹੈ, ਡੰਮੀ ਏਡੀ ਵੱਡੀ ਜੋ ਲੋਕਾਂ ਜਵਾਨ ਪਈ ਤੁਰਦੀ ਫਿਰਦੀ ਡੰਮੀ ਹੈ।
ਮੇਰੇ ਤੇ ਲਾ ਗਗਨ, ਪਤਾ ਲੱਗੂਗਾ ਲਾਈਵ। ਡੰਮੀ ਤੇ ਕੀ ਲੱਗਣਾ? ਡੰਮੀ ਵੀ ਕਾਲੀ, ਸੂਟ ਵੀ ਕਾਲਾ।
ਦੀਦੀ, ਜਿਹੋ ਜਿਹਾ ਮਰਜ਼ੀ ਸੂਟ ਹੋਵੇ, ਜਦੋਂ ਬਣਿਆ ਵਧੀਆ ਹੋਵੇ ਨਾ, ਵਧੀਆ ਲੱਗਣਾ।
ਵੋਟਾਂ ਦੇ ਪਿੱਛੇ ਕਰ ਛੱਡੀ।
ਅਮਨ, ਉਹ ਕਿਤੇ ਚੁਟਕੀਆਂ
ਚੁਟਕੀਆਂ ਰੱਖੋ ਨਾ ਦਰਜਨ ਕੁ ਲਿਆ ਕੇ।
ਚੁਟਕੀਆਂ ਤੇਰੇ ਭਾਈ ਨੇ ਰੱਖੀਆਂ, ਕਿੱਥੇ ਰੱਖੀਆਂ?
ਲਿਆਂਦੀਆਂ ਹੋਣੀਆਂ ਨੇ।
ਇਹਦੇ ਵਿੱਚ ਦੇਖ ਅੰਦਰ ਚ। ਤੂੰ ਮੈਨੂੰ ਫੇਰ ਮੇਰਾ ਡਰੈਸ ਭੁਲਾ ਦੇਣੇ ਨੇ।
ਖੋਲ, ਖੋਲ ਦਰਾਜ ਖੋਲ।
ਮੈਂ ਜਾਣਾ ਫੇਰ ਚੰਡੀਗੜ੍ਹ, ਪਾ ਕੇ ਜਾਊਂਗੀ।
ਧਿਆਨ ਨਾਲ ਲਾਈ।
ਖੋਲ ਦਰਾਜ।
ਦਰਾਜ ਚ ਗਾਂ ਟਾਵੇਂ ਨਾ।
ਲੈ ਗਗਨ ਲਾ ਰਹੀ ਸੂਟ, ਗਗਨ ਦਿਖਾ। ਇਕੱਠਾ ਹੀ ਦਿਖਾਏਂਗੀ ਗਗਨ?
ਇਕੱਠੇ ਦਿਖਾਵਾਂਗੀ।
ਚੱਲ ਠੀਕ।
ਇਕੱਠੇ ਨੂੰ ਦੱਸ ਕੀ ਦਿਖਾਉਣਾ?
ਅਮਨ ਮਾਰੀ ਗਈ ਇੱਕੋ ਚੁਟਕੀ ਦੇ ਕੇ ਬਸ।
ਕੀ ਦੇ ਕੇ?
ਇੱਕੋ ਚੁਟਕੀ ਦੇ ਕੇ।
ਚੁਟਕੀਆਂ ਹੋਰ ਦੇ ਦੇ।
ਦਿਖਾ ਬਸ, ਲੱਗ ਗਈ ਕਿ? ਓ ਮਾਈ ਗੁੱਡਨੈਸ।
ਲੈ ਮਾਈ ਗੁੱਡਨੈਸ, ਚੁੰਨੀ ਵੀ ਦੇ।
ਸਲਵਾਰ ਚ ਨਾਲ ਹੈ ਨਹੀਂ।
ਸਲਵਾਰ
ਵੀਡੀਓ ਔਨ ਨਹੀਂ ਕੀਤੀ।
ਥੋੜਾ ਮੂੰਹ ਤੇਰਾ।
ਕਰਤਾ ਜਲੂਸ।
ਮੈਂ ਲਾ ਕੇ ਨਹੀਂ, ਇਹ ਤਾਂ ਲੁੱਕ ਹੀ ਬੜੀ ਘੈਂਟ ਆਈ।
ਨਹੀਂ, ਇਹਦੀ ਤਾਂ ਲੁੱਕ ਹੀ ਬੜੀ ਘੈਂਟ ਆਈ।
ਯਾਰ, ਤੂੰ ਸੂਟ ਦੀ ਡਿਜ਼ਾਈਨਿੰਗ ਤੇ ਦੇਖੋ।
ਹਾਂ, ਗੈਟਅਪ ਦੇਖੋ ਗਗਨ ਦੀ ਵੀ।
ਆ ਵਰਕ ਦੇਖੋ, ਮੇਰੀ ਡਰੈਸ ਵੱਲ ਨਾ ਵੇਖਿਓ, ਇੱਧਰ ਆ ਵਰਕ ਦੇਖੋ, ਗਲੇ ਤੇ ਵਰਕ ਦੇਖੋ।
ਹਾਂ, ਨਹੀਂ, ਐਵੇਂ ਹੌਲੀ ਹੌਲੀ ਲਿਆ ਨਾ ਉੱਤੋਂ, ਸਲੋ ਮੋਸ਼ਨ ਚ ਹੱਥ। ਹਾਂ।
ਸਲੋ ਮੋ। ਅਮਨ ਨੇ ਡੰਮੀ ਆਪਣੇ ਵਰਗੀ ਲਿਆਂਦੀ, ਮੋਟੀ ਤਾਜੀ।
ਆਹੋ, ਕਹਿਣ ਦੇ ਪਤਲੀ, ਮੈਂ ਮੇਰੇ ਵਰਗੀ ਦੇ ਪਤਲੀ।
ਬਸ ਥੋੜੀ ਜਿਹੀ ਫਿੱਟ, ਪਾਸੇ ਪੂਸੇ ਤੇ ਘੱਟ ਨਿਕਲੇ ਹੋਏ ਨੇ। ਨਹੀਂ, ਪਰ ਯਾਰ ਸੂਟ ਦਾ ਪ੍ਰਿੰਟ ਸੋਹਣਾ ਲੱਗ ਰਿਹਾ।
ਬਹੁਤ ਸੋਹਣਾ।
ਦੀਦੀ, ਇੱਕ ਹੋਰ ਹੀ ਇਹਦੇ ਨਾਲ ਦੇ ਜਿਹੜੇ ਹੋਰ ਨੇ, ਚੁੰਨੀਆਂ ਬੜੀਆਂ ਘੈਂਟ ਉਹਨਾਂ ਦੀਆਂ।
ਚੱਲ ਗਗਨ, ਬਹੁਤ ਸੋਹਣਾ, ਲਾ ਦੇ ਇਹਨੂੰ ਹੁਣ, ਇਹਨੂੰ ਫਾਈਨਲ ਕਰ ਦੇ ਮੇਰੇ ਲਈ। ਬਾਕੀ ਮੇਰੀ ਸਲਾਹ ਇੱਕ ਹੋਰ ਲੈ ਲਾ, ਇਹਨੂੰ ਰਹਿਣ ਦਾ।
ਇਹ ਬਾਹਰਲੇ ਮੁਲਕਾਂ 'ਚ ਜ਼ਿਆਦਾ ਸੂਟ ਚੱਲਦੇ।
ਕਾਰਡ ਬਾਬਾ ਰੱਖੀ ਜਾਓ।
ਮੇਰਾ ਤਾਂ ਹੋ ਹੀ ਗਿਆ ਬੁੱਕ।
ਅੱਗੇ ਦੁਕਾਨ ਵਾਲੇ ਕਹਿੰਦੇ ਫੋਟੋ ਨਹੀਂ ਪਾਈ, ਵੀਡੀਓ ਨਹੀਂ ਪਾਈ, ਸੂਟ ਬੁੱਕ ਹੋ ਗਿਆ। ਮੈਂ ਇਦਾਂ ਹੀ ਬੁੱਕ ਹੋ ਗਿਆ।
ਘਰੇ ਕਹਿ ਘਰ ਦੇ ਅਮਨ ਸੀਸੇ ਚਮਕਾਰੇ ਵੀ ਮਾਰਨ ਡੇ ਨਹੀਂ, ਦੇਖ ਉੱਤੇ ਸੀਸੇ।
ਉਹ ਸੀਸੇ ਲੱਗੇ ਵਾ ਤੇ।
ਹਾਂ, ਵਧੀਆ ਨੇ ਗਰਮੀ ਵਾਲੇ ਸੂਟ।
ਇਹ ਤਾਂ ਬਰੋਸ਼ੇ ਤੇ ਲੱਗਦੇ ਨੇ ਹਨਾ?
ਨਹੀਂ, ਨਹੀਂ।
ਹੈਂ?
ਲੀਲਣ ਵਾਲੇ, ਲੀਲਣ।
ਬੜੀ ਛੇਤੀ ਹੋ
ਲੀਲਣ।
ਫਤਿਹ ਕਹਿੰਦਾ ਤੁਸੀਂ ਜਾਓ ਨਾ, ਆ ਜਾਓ, ਆ ਲਓ ਫੜੋ, ਆ ਲਓ ਫੜੋ, ਮੈਂ ਚਾਹ ਧਰੀ ਹੈ, ਮੰਮਾ ਰੋਟੀ ਬਣਾ ਰਹੇ ਨੇ। ਵੈਸੇ ਤਾਂ ਕੁੜੀਆਂ ਹੁਣ ਸਿਆਲ 'ਚ ਜਦੋਂ ਠੰਡ ਹੁੰਦੀ ਹੈ, ਸਰਦੀ ਠੰਡ ਹੁੰਦੀ ਹੈ, ਤਾਂ ਉਦੋਂ ਵੀ ਗੈਸ ਚੱਲਦਾ ਹੀ ਏਸੀ ਲਵਾ ਲੈਣਾ ਚਾਹੀਦਾ ਰਸੋਈ 'ਚ ਵੈਸੇ।
ਹਾਂ, ਲੱਗੇ ਹੁੰਦੇ ਨੇ। ਆਹ ਕੱਲ ਪਰਸੋਂ ਮੈਂ ਕਦੀ ਰਸੋਈ ਦੇਖੀ। ਇੱਕ ਮਿੰਟ ਪੁੱਤ, ਪੁੱਤ। ਤੇ ਉਹਦੇ 'ਚ ਏਸੀ ਲੱਗਿਆ ਹੋਇਆ ਸੀ।
ਮੈਂ ਇੱਕ ਵਾਰੀ ਉਹ ਨਾ ਗੇੜੀ, ਹਨਾ, ਗੇੜੀ ਰੂਟ, ਉੱਥੇ ਵੀਰਾ ਫੋਨ ਦੇਖ ਰਿਹਾ, ਫੋਨ ਦੇਖ ਰਿਹਾ, ਵੀਰਾ ਦਿਖਾ ਰਿਹਾ ਸੀ ਨਾ, ਏਸੀ ਫੁੱਟ ਗਿਆ ਸੀ।
ਹਾਂ, ਉਹ ਤਾਂ ਪੁੱਤ ਪਤਾ ਨਹੀਂ।
ਅੱਧੀਆਂ ਕੀ ਹੋਇਆ?
ਉਹ ਏਸੀ ਬਲਾਸਟ, ਇੱਕ ਤਾਂ ਹੈਗੀ ਵੀ ਹੈ ਗਰਮੀ, ਬਾਕੀ
ਕੁਛ।
ਮੰਮਾ, ਦੱਸ ਰਹੋਗੇ?
ਝੂਠੀ ਖਬਰ ਹੈ।
ਰਹੋਗੇ?
ਰਵਾਂਗੇ ਪੁੱਤ, ਰਵਾਂਗੇ। ਕਹਿੰਦਾ ਰਹੋ, ਜਾਓ ਨਾ।
ਤੁਸੀਂ ਝੂਠ।
ਨਹੀਂ, ਸਵੇਰੇ ਟਿਊਸ਼ਨ ਜਾਣਾ ਤਾਂ ਉਹਨੇ 7 ਵਜੇ, ਮਤਲਬ ਹਨੇਰੇ ਪੇ ਜਾਵਾਂਗੇ ਥੋੜਾ ਜਿਹਾ, ਹਜੇ ਨਹੀਂ ਜਾਣਾ, ਹਜੇ ਟਾਈਮ ਹੋ ਗਿਆ 4 ਵੱਜ ਗਏ ਨੇ, ਅਸੀਂ ਜਾਵਾਂਗੇ 7 ਵਜੇ, ਠੀਕ ਹੈ? 7, 7, 7, 7, 7।
ਰਾਤ ਨੂੰ? ਰਾਤ ਨੂੰ ਜਾਵਾਂਗੇ?
ਹਾਂ, ਰਾਤ ਨੂੰ ਜਾਵਾਂਗੇ, ਟੈਨਸ਼ਨ ਨਾ ਲੈ, ਕਿਸੇ ਗੱਲ ਦੀ ਟੈਨਸ਼ਨ ਨਾ ਲੈ, ਰਾਤ ਨੂੰ ਜਾਵਾਂਗੇ, ਠੀਕ ਹੈ? ਚਾਹ ਧਰਤੀ ਆਪਾਂ ਨੇ, ਦੁੱਧ ਕਿੱਥੇ ਆ?
ਉਹ ਤਾਂ ਦਮੂ ਦਾ ਟਿਊਸ਼ਨ ਲਵਾਉਣਾ ਹੀ ਨਹੀਂ ਸੀ।
ਨਹੀਂ ਪੁੱਤ, ਫਿਰ ਪੜ੍ਹਾਈ ਕਿਵੇਂ ਕਰੇਗੀ? ਗਗਨ, ਦੁੱਧ ਕਿੱਥੇ ਆ?
ਦੁੱਧ ਆ ਤਾਂ ਸੀ।
ਇਹ ਨਹੀਂ, ਇਹ ਤਾਂ ਪਤੀਲਾ ਖਾਲੀ ਪਿਆ ਯਾਰ। ਅਮਨ ਮੰਮਾ ਨੂੰ ਪੁੱਛ ਕੇ ਆ। ਅਮਨ ਅਮਨ ਮੰਮਾ ਨੂੰ ਪੁੱਛ ਕੇ ਆ।
ਅਸੀਂ ਤਾਂ ਪੀ ਲਿਆ ਸੀ।
ਉਹ ਪਿਆ ਪਿੱਛੇ ਜੱਗ 'ਚ।
ਅਮਨ।
ਹਾਂਜੀ, ਹਾਂਜੀ।
ਬੋਲੋ।
ਕੀ ਬੋਲਾਂ?
ਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਫਤਿਹ ਬਣਾ ਰਿਹਾ ਜੀ ਵਲੌਗ, ਤੇ ਫਤਿਹ ਮੈਨੂੰ ਧੱਕੇ ਨਾਲ ਕਹਿ ਰਿਹਾ ਜੀ
ਤੁਹਾਨੂੰ ਮੈਂ ਨਾਨੀ ਦੀ ਵਹੁਟੀ ਦਿਖਾਣਾ, ਦੇਖੋ।
ਨਾਨੀ ਦੀ ਵਹੁਟੀ, ਨਾਨੀ ਦੀ ਵਹੁਟੀ ਕਿੱਥੋਂ ਆ ਗਈ?
ਇਹ।
ਇਹੀ ਦਿਖਾਈ ਜਾਣੀ ਨਾਨੀ ਦੀ ਵਹੁਟੀ ਕਹਿੰਦਾ ਹੁਣ।
ਬੋਡੀ ਆਪਣੀ ਦਿਖਾ ਰਿਹਾ।
ਬੋਡੀ ਅੱਛਾ, ਮੈਂ ਕਿਤੇ ਵਹੁਟੀ ਕਹਿੰਦਾ।
ਪਤਾ ਡਿੱਗ ਗਈ ਨਾ, ਤੇਰੇ ਹੱਥ ਨਾ ਵੱਜੇ ਪੁੱਤ ਕਿਤੇ। ਇਹ ਜਾਨ ਵੀ ਆ ਨਹੀਂ ਇਹਦੀ ਲੱਤਾਂ 'ਚ।
ਤੂੰ ਹੀ ਨਿਸ਼ਾਨਾ ਬੰਨ।
ਬਸ ਫੜਾ ਹੱਥ ਮੇਰਾ ਅੰਦਰ।
ਓਹੋ, ਤੇਰਾ ਹੱਥ ਦੁਖਣ ਲੱਗ ਪਿਆ ਹੈ। ਹੈ ਕੀ? ਲੈ ਦੇਖ ਗਗਨ, ਦੁੱਧ ਆਪਣੇ ਹਿਸਾਬ ਨਾਲ ਪਾ, ਮੈਂ ਪਾਇਆ ਨਹੀਂ, ਮੈਂ ਕਿਹਾ ਕਿਤੇ ਘੱਟ ਵੱਧ ਪੈ ਜੇ। ਚਾਹ ਨਹੀਂ, ਥੋੜੀ ਜਿਹੀ ਆਹ ਪੱਤੀ ਜਿਹਾ ਲੱਗਦਾ। ਥੋੜੀ ਪੱਤੀ ਫਿਰ ਹੋਰ ਪਾ ਕੇ ਹੋਰ ਰਿੱਝਣ ਦੇ।
ਨਹੀਂ, ਅਜੇ ਰਿੱਝ ਲੈਣ ਫਿਰ ਹੀ ਪਾਵਾਂਗੇ, ਕਿਤੇ ਗਾੜੀ ਹੋ ਜੂਗੀ।
ਮਲਾਈ ਹੈ ਦੁੱਧ 'ਚ।
ਜੱਟਾਂ ਦੇ ਜੱਟਾਂ ਦੇ ਬੁਲਾਉਂਦੇ ਬੱਕਰੇ,
ਉਹ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਮਰ ਦੇ ਟੱਕਰੇ ਕੁਲਵਿੰਦਰ।
ਅਮਨ ਕੁਲਵਿੰਦਰ ਨਾਲ ਟੱਕਰੇ। ਜਾ ਕਹਿ ਕੇ ਆ। ਅਮਨ ਜਾਮਨ ਮੰਮਾ ਨੂੰ ਕਹਿ ਕੇ ਆ।
ਗਾਇਸ, ਗਾਇਸ, ਅਮਰ ਛਿਪਕਲੀ, ਅਮਰ ਛਿਪਕਲੀ।
ਬੋਲ ਤੇ ਬਣਾ।
ਅਮਨ ਛਿਪਕਲੀ। ਪਤਾ ਕਿਵੇਂ? ਫਤਿਹ ਅਮਨ
ਚੁੱਪ ਕਰ ਜਾ।
ਚੱਲ ਲਿੱਜ ਲੈਂਦੇ ਕਰ, ਲਿੱਜ ਲੈਂਦੇ।